ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਸ਼ਹਿਰ ਫਰੀਦਕੋਟ, ਕੋਠੇ ਡੋੜ ਤੇ ਬਾਈ ਪ੍ਰਦੀਪ ਦੇ ਕੋਲੇ ਪਹੁੰਚਿਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਨਾ ਦੋ ਵਹਿੜਾਂ ਹੈਗੀਆਂ ਸੂਈਆਂ ਸਵਾਈਆਂ, ਇੱਕ ਐਚ ਐਫ ਤੇ ਇੱਕ ਜਰਸੀ, ਇੱਕ ਹੈਗੀ ਆ ਗੱਭਣ। ਫੁੱਲ ਰਿਕਾਰਡ ਆ। ਜਿਹੜੀ ਜਰਸੀ ਦੋਸਤੋ ਗੱਭਣ ਆ, ਉਹਦਾ ਫੁੱਲ ਰਿਕਾਰਡ ਮਿਲ ਜੂਗਾ। ਬਾਕੀ ਦੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ ਬਾਈ। ਪ੍ਰਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਠੀਕ ਆ।
ਹਾਂਜੀ।
ਤੇ ਬਾਈ ਅੱਜ ਤਿੰਨ ਨਾਗ ਆ?
ਹਾਂ, ਨਗ ਪੰਜ ਸੀਗੇ, ਦੋ ਵਿਕ ਗਏ ਵੀਰੇ।
ਠੀਕ ਆ, ਜਾਣੀ ਕਿ ਉਹ ਤਾਂ ਆਪਣੇ ਪੱਕੇ ਗਾਹਕਾਂ ਦੀ ਜਾਈ ਜਾਂਦੇ ਆ ਬਾਈ।
ਹਾਂ, ਪੱਕਿਆਂ ਤੋਂ ਜਾਂਦੀਆਂ ਬਾਈ।
ਠੀਕ ਆ। ਤੇ ਇੱਕ ਨੰਬਰ ਬਾਈ ਜਰਸੀ ਦੀ ਗੱਲ ਕਰੀਏ।
ਇਹ ਦੂਜਾ ਸੂਆ ਸੂਈ ਆ ਵੀਰੇ।
ਠੀਕ ਆ, ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਆ।
ਹਾਂ, ਕੱਲ ਦੀ ਸੂਈ ਆ ਬਾਈ ਇਹ। ਤੇ ਕੱਲ ਲੇਵਾ ਜ਼ਿਆਦੇ ਸੀ, ਹੁਣ ਝਾੜੀ ਆਪਾਂ ਸਾਫ਼ ਕਰ ਦਿੰਦੇ ਨੇ ਪਹੂ, ਆਪਾਂ ਕਦੇ ਰੋਕਿਆ ਨਹੀਂ ਦੁੱਧ।
ਠੀਕ ਆ।
ਹੁਣ ਪੰਦਰਾਂ ਸੋਲਾਂ ਕਿਲੋ ਬੌਲਾ ਵੀਰੇ, ਛੇ ਦੰਦ ਆ ਦਾ।
ਬੱਚਾ? ਠੀਕ ਆ, ਮੂੰਹੋਂ ਛੇ ਦੰਦ ਆ,
ਹਾਂ, ਤੇ ਦੂਜਾ ਸੂਆ ਸੂਈ, ਮਗਰ ਵੱਛੀ ਆ ਵੀਰੇ।
ਮਗਰ ਵੱਛੀ ਆ।
ਹੂੰ।
ਠੀਕ ਆ। ਕਿੰਨਾ ਦੁੱਧ ਪਾ ਦੂ ਬਾਈ ਪ੍ਰਦੀਪ?
ਦੁੱਧ ਘੱਟ ਤੋਂ ਘੱਟ ਪੱਚੀ ਕਿਲੋ ਤੋਂ ਪਲੱਸ ਵਾਲੀ ਆ ਬਾਈ, ਮਤਲਬ ਕਿ ਜਿਹਨੇ ਬਾਕੀ ਲੈਣੀ ਆ ਆਪਦੀ ਜਾਤ ਬਰੀਡ ਵੇਖ ਲੇ, ਠੀਕ ਆ, ਵੀ ਆਪਦੀ ਸੋਚ ਸਮਝ ਲੈ ਵੀ ਕਿੰਨਾ ਦੁੱਧ ਪਾ ਦੂ।
ਠੀਕ ਆ, ਸਹੀ ਗੱਲ ਆ, ਸਹੀ।
ਆਪਾਂ ਖਾਲੀ ਕਰਦੇ ਆ ਵੀ ਇਹਨੇ ਵੀ ਪਹੂ ਦੁੱਧ ਰੋਕ ਤੇ ਅਕੜਾ ਕੇ ਤੇ ਲੇਵਾ ਬਣਾ ਦੀ, ਉਹ ਫਾਇਦਾ ਨਹੀਂ ਕੋਈ।
ਠੀਕ ਆ, ਠੀਕ ਠੀਕ ਆ। ਲਓ ਵੀ ਬਾਈ ਕਹਿੰਦਾ ਜਿਹੜੀ ਚੀਜ਼ ਹੁੰਦੀ ਆ ਉਹੀ ਆਪਾਂ ਦੱਸਦੇ ਆ। ਵੱਛੀ ਦਾ ਕੋਈ ਰਿਕਾਰਡ ਨਹੀਂ ਗਾ, ਵੱਛੀ ਚੰਗੀ ਆ ਵੈਸੇ। ਬਾਈ ਕਹਿੰਦਾ ਆਪਣੇ ਕੋਲ ਰਿਕਾਰਡ ਹੈ ਨਹੀਂ, ਆਪਾਂ ਦੱਸਣਾ ਵੀ ਨਹੀਂਗਾ। ਤੇ ਕੱਦ ਕਾਠ ਦੀ ਗੱਲ ਕਰੀਏ ਨਾ, ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਦੋਸਤੋ। ਥਣ ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਰੂਹ ਖੁਸ਼ ਹੁੰਦੀ ਆ। ਐ ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਨਾੜਾਂ ਚੈੱਕ ਕਰੋ ਹਵਾਨੇ ਤੇ, ਦੇਖ ਸਕਦੇ ਆ ਸਾਰਾ ਹਵਾਨਾ ਨਾੜਾਂ ਨਾਲ ਭਰਿਆ ਪਿਆ ਤੇ ਥਣ ਵੀ ਬਹੁਤ ਸੋਹਣਾ ਲੱਗਿਆ ਦੋਸਤੋ। ਬਾਕੀ ਕੱਲ ਦੀ ਸੂਈ ਆ, ਜੇਰ ਜੂਰ ਨੂੰ ਓਕੇ ਆ।
ਜਮਾ ਓਕੇ ਆ ਬਾਈ।
ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਦੂਜਾ ਸੂਆ ਸੂਈ ਆ ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾਉਣੀ, ਨਿਗਾਹ ਮਾਰਿਓ ਜੀ। ਗੈਪ ਸਾਈਜ਼ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਗੈਪ ਸਾਈਜ਼ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਤੇ ਚੰਗੇ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਵੱਛੀ ਚੈੱਕ ਕਰ ਸਕਦੇ ਆ, ਮਗਰ ਵੱਛੀ ਆ ਤੇ ਤੋੜ ਕੇ ਤੁਹਾਨੂੰ ਵਿਖਾਉਣੇ। ਲੈ ਵੀ ਪ੍ਰਦੀਪ, ਇੱਕ ਵਾਰੀ ਨਾ ਇਹਦਾ ਗੇੜਾ ਕਢਾ ਦੀ। ਵੇਲ ਬੂਲ ਦੀ ਚੰਗੀ ਆ, ਕੱਦ ਕਾਠ ਸੋਹਣਾ। ਜਿਹੜੇ ਭਰਾ ਚੰਗੀ ਜਰਸੀ ਭਾਲਦੇ ਆ ਨਾ, ਬਹੁਤ ਸੋਹਣੀ ਜਰਸੀ ਆ ਦੋਸਤੋ। ਲਓ ਵੀ ਤੋੜ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤਾਂ ਨਾ ਜੱਜਮੈਂਟ ਲਾ ਲਿਓ ਜੇ, ਕੋਈ ਵੀਰ ਇਹ ਨਾ ਕਵੇ ਵੀ ਹਿਮਾਚਲ ਵਾਲੀ ਹੋਊਗੀ। ਕੱਦ ਕਾਠ ਨੂੰ ਪੂਰੀ ਵੱਡੀ ਆ ਦੋਸਤੋ, ਵੇਲ ਬੂਲ ਚੰਗੀ ਆ ਤੇ ਬਾਈ ਦਾ ਨਾ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਜਰਸੀਆਂ ਚੰਗੀਆਂ ਹੁੰਦੀਆਂ। ਕੋਈ ਵੀਰ ਇਹ ਨਾ ਕਵੇ ਵੀ ਪੰਜਾਹ ਸੱਠ ਦੀ ਮਿਲ ਜੂ, ਕਿਉਂਕਿ ਚੰਗਾ ਜਾਨਵਰ ਚੰਗੀ ਕੀਮਤ ਤੇ ਹੀ ਮਿਲਣਾ ਹੁੰਦਾ। ਤੁਹਾਨੂੰ ਪਤਾ ਹਵਾਨੇ ਪੱਖ ਤੋਂ ਵਹਿੜ ਸਾਫ ਸੁਥਰੀ ਆ। ਜੇ ਗੱਲ ਕਰੀਏ ਨਾ ਹਿਮਾਚਲ ਵਾਲੀਆਂ, ਹੋ ਸਕਦਾ ਮਿਲ ਵੀ ਜਾਂਦੀਆਂ ਹੁਣ ਇੰਨੇ ਇੰਨੇ 'ਚ।
ਨਿਗਾਹ ਮਾਰ ਸਕਦੇ ਆ। ਤੇ ਸਾਫ ਸੁਥਰਾ ਕੰਮ ਆ ਦੋਸਤੋ, ਰੂਟੀਨ ਦੇ ਵਿੱਚ ਹੀ ਬਾਈ ਕੋਲ ਨਾ ਆਪਾਂ ਵੀਡੀਓ ਕਵਰ ਕਰੀਦੀਆਂ, ਚੰਗੇ ਜਾਨਵਰ ਹੁੰਦੇ ਆ ਦੋਸਤੋ, ਕਦੇ ਕੋਈ ਲਾਂਭੇ ਵਾਲਾ ਕੰਮ ਨਹੀਂ ਹੋਇਆ। ਤੇ ਜੇ ਗੱਲ ਕਰੀਏ ਨਾ ਜਰਸੀਆਂ ਇਹੋ ਜਿਹੀਆਂ ਕਈ ਬਾਈਆਂ ਕੋਲੇ ਨਾ ਪੱਕੇ ਗਾਹਕ ਲੱਗੇ ਹੋਏ ਆ, ਦਸ ਦਸ ਨਗ ਇੱਕ ਘਰੇ ਜਾ ਵੜੇ ਬਾਈ ਦੇ। ਤੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਬਾਈ ਪ੍ਰਦੀਪ ਤੋਂ ਪੁੱਛਦੇ। ਬਾਈ ਪ੍ਰਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਵੀਰੇ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂ, ਵਾਧ ਘਾਟ ਜੋ ਹੋਊਗੀ ਵੀਰੇ ਮੌਕੇ ਤੇ ਕਰ ਲਾਂਗੇ।
ਠੀਕ ਆ, ਲਓ ਵੀ ਬਿਲਕੁਲ ਸਾਫ ਸੁਥਰੀ ਵਹਿੜ ਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਕੋਈ ਫਿਕਸ ਨਹੀਂ ਗਾ।
ਤੁਸੀਂ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ ਜੀ। ਬਾਈ ਪ੍ਰਦੀਪ, ਦੋ ਨੰਬਰ ਵਹਿੜ ਦੀ ਗੱਲ ਕਰੀਏ ਤਾਂ ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਦੂਜਾ ਸੂਆ ਸੂਣਾ ਵੀਰੇ।
ਠੀਕ ਆ, ਦੂਜਾ ਸੂਆ ਸੂਣਾ।
ਹਾਂ, ਦੰਦਾਂ ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ, ਅੱਜ ਇਕੱਤੀ ਤਰੀਕ ਆ।
ਕਿੰਨੇ ਦਿਨ ਪਏ ਆ ਬਈ ਸੂਣ ਚ? ਅੱਠ ਤਰੀਕ ਨੂੰ ਦਿਨ ਪੂਰੇ ਹੋਣੇ, ਅੱਜ ਇਕੱਤੀ ਤਰੀਕ ਹੋ ਗਈ।
ਪਲੂਨ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਪਿਆ ਤੇ ਹਜੇ ਦੰਦਾਂ 'ਚ ਕੰਨੀਆਂ ਖੜੀਆਂ ਵੀਰੇ, ਖੀਰੀ ਸੂਈ ਸੀ ਪਿਛਲੇ ਸਾਲ।
ਠੀਕ ਆ, ਠੀਕ ਹੈ, ਠੀਕ ਆ, ਪਿਛਲੇ ਸਾਲ ਖੀਰੀ ਸੂਪੀ ਸੀ।
ਹਾਂ, ਤੇ ਇਹਦੇ ਜਿਗ ਦਾ ਸੈਕਸਡ ਸੀਮਨ ਲੱਗਿਆ, ਸਟਰਾ ਆਪਾਂ ਨੂੰ ਦਿੱਤਾ ਅਗਲੇ ਨੇ।
ਠੀਕ ਆ, ਜਾਣੀ ਕਿ ਰਿਕਾਰਡ ਇਹਦਾ ਹੈਗਾ।
ਹਾਂ, ਜਿਹਦਾ ਹੋਇਆ ਦਵਾਂਗੇ ਉਸੇ ਦਾ ਹੀ, ਤੇ ਨਹੀਂ ਐਵੇਂ ਆਪਾਂ ਕਹਿੰਦੇ ਨਹੀਂਗੇ।
ਠੀਕ ਆ, ਠੀਕ ਆ। ਲੋ ਵੀ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਬਾਈਆਂ ਦਾ, ਆਪਾਂ ਕੋਈ ਇਹ ਗੱਲ ਨਹੀਂ ਲਾਂਭੇ ਵਾਲਾ ਕੰਮ ਕਰਨਾ, ਜਿਹਦਾ ਰਿਕਾਰਡ ਹੋਇਆ ਉਹੀ ਦੱਸਣਾ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ। ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ, ਬਾਕੀ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਥਣ ਹਵਾਨੇ ਦੀ ਇਹ ਵੀ ਬਹੁਤ ਸੋਹਣੀ ਆ, ਚੈੱਕ ਕਰੋ। ਹਜੇ ਨਾ ਘੱਟੋ ਘੱਟ ਦਸ ਦਿਨ ਲੈ ਜਾਣੇ ਸੂਣ ਦੇ ਵਿੱਚ। ਮਿਲਕ ਵੇਨ ਨਹੀਂ ਨਿਗਾਹ ਮਾਰ ਸਕਦੇ, ਹਵਾਨੇ ਦੇ ਨਾੜਾਂ ਬਹੁਤ ਸੋਹਣੀਆਂ ਠਾਉਂਦੀ ਹੁੰਦੀ ਹੈ।
ਲੇਵਾ ਕਾਗਜ਼ ਵਰਗਾ ਬਾਈ, ਆਹ ਚੀਜ਼ਾਂ ਸਪੇਸ ਹਜੇ ਬਹੁਤ ਪਈ ਆ।
ਠੀਕ, ਲਓ ਵੀ ਚੈੱਕ ਕਰੋ ਹਵਾਨਾ ਨਾ ਉਸ ਢੰਗ ਨਾਲ ਜੱਜਮੈਂਟ ਕਰੋ, ਇਹ ਅੱਠ ਦਸ ਦਿਨ ਨਾਲ ਜਾਂਦੀ ਹੈ ਨਾ ਕਰਮ ਵਾਲੀ ਨੇ, ਇਹਨੇ ਵੀ ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ।
ਹੂੰ
ਚੈੱਕ ਕਰ ਸਕਦੇ ਆ। ਤੇ ਬਾਈ ਪ੍ਰਦੀਪ, ਇਹਦਾ ਵੀ ਇੱਕ ਵਾਰੀ ਗੇੜਾ ਕਢਾ ਦੀ ਕਰਮ ਵਾਲੀ ਦਾ। ਵੈੜ ਦੋਸਤੋ ਸੋਹਣੀ ਤਿਆਰ ਹੋਊਗੀ, ਹਵਾਨਾ ਬਹੁਤ ਸੋਹਣਾ। ਜੇ ਗੱਲ ਕਰੀਏ ਥਣਾਂ ਦਾ ਸਾਈਜ਼ ਚੈੱਕ ਕਰੋ, ਹਵਾਨਾ ਨਾ ਤੁਹਾਨੂੰ ਢਿੱਲਾ ਦਿਸੂਗਾ ਹਜੇ, ਚੈੱਕ ਕਰ ਸਕਦੇ ਆ, ਕਿਉਂਕਿ ਹਵਾਨੇ ਪੱਖ ਤੋਂ ਹਜੇ ਦਸਾਂ ਦਿਨਾਂ ਦੀ ਕੱਚੀ ਆ, ਅੱਠ ਦਸ ਦਿਨ ਲੈ ਜਾਣੇ ਆ, ਕਿਉਂਕਿ ਅੱਠ ਤਰੀਕ ਨੂੰ ਦਿਨ ਪੂਰੇ ਆ, ਹੋ ਸਕਦਾ ਵੀ ਕੋਈ ਦੋ ਚਾਰ ਦਿਨ ਉੱਤੇ ਲੈ ਜੇ। ਕੱਦ ਕਾਠ ਦੀ ਵੇਲ ਵੂਲ ਦੀ ਦੋਸਤੋ ਚੰਗੀ ਆ, ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ ਆ। ਜੇ ਗੱਲ ਕਰੀਏ ਨਾ ਆਮ ਜਿੱਡੀ ਜਰਸੀ ਹੁੰਦੀ ਓਡੀ ਜਰਸੀ ਆ, ਕੋਈ ਛੋਟੀ ਨਹੀਂ ਕਹਿ ਸਕਦੇ ਆਪਾਂ। ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਕੱਢਿਆ, ਹੋ ਸਕਦਾ ਵੀ ਐਤਕੀ ਜਿਹੜਾ ਵੀਰ ਖਰੀਦਦਾ ਤੁਹਾਡੀ ਸੇਵਾ ਤੇ ਨਿਰਭਰ ਆ, ਵੀਹ ਲੀਟਰ ਤੋਂ ਬਾਹਰ ਪਾ ਲਿਓ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਬਾਈ ਪ੍ਰਦੀਪ ਤੋਂ ਪੁੱਛ ਦਿੰਦੇ ਆ। ਬਾਈ ਪ੍ਰਦੀਪ, ਇਹਦੇ ਰੇਟ ਦੀ ਗੱਲ ਕਰੀਏ ਤਾਂ
ਇਹ ਤਾਂ ਲੱਖ ਰੁਪਈਆ ਕਰਦੇ ਮੇਰੇ ਮੁੱਲ।
ਇਹਦਾ ਲੱਖ ਰੁਪਈਆ।
ਹਾਂ ਵੀ ਉਹ ਜਾਂ ਮੌਕੇ ਤੇ ਹੋਊ ਮਾਨਤਾਨ ਅਗਲੇ ਦਾ ਕਰ ਦਾਂਗੇ ਜੋ ਆਊਗਾ।
ਠੀਕ ਠੀਕ ਆ।
ਹਾਂ,
ਲਓ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ ਇਹਦੇ ਵਿੱਚੋਂ, ਲੱਖ ਰੁਪਈਆ ਰੇਟ ਆ। ਇਸ ਤੋਂ ਅੱਗੇ ਵੀ ਐਚ ਐਫ ਦੀ ਗੱਲ ਕਰੀਏ,
ਇਹ ਬਾਈ ਦੂਜਾ ਸੂਆ ਸੂਈ ਆ, ਇਹ ਛੇ ਦੰਦਾਂ ਮੂੰਹੋਂ।
ਮੂੰਹੋਂ ਛੇ ਦੰਦ ਹੋ ਗਈ, ਦੂਜਾ ਸੂਆ ਸੂਈ ਆ।
ਹਾਂ, ਦੂਜਾ ਸੂਆ।
ਕਿੰਨੇ ਦਿਨ ਹੋ ਗਏ ਬਾਈ?
ਇਹ ਤੇਈ ਤਰੀਕ ਦੀ ਸੂਈ ਆ ਵੀਰੇ, ਮਗਰ ਮੇਲ ਆ ਵੱਛਾ।
ਤੇਈ ਤਰੀਕ, ਠੀਕ ਆ, ਜਾਣੀ ਕਿ ਅੱਜ ਸੱਤ ਕੁ ਦਿਨ ਹੋ ਗਏ।
ਹਾਂ, ਅੱਠ ਲਾ ਲਓ।
ਠੀਕ ਆ, ਤੇ ਕਿੰਨਾ ਦੁੱਧ ਤਿਆਰ ਆ ਬਾਈ?
ਇਹਦੇ ਥੱਲੇ ਪੱਚੀ ਲੀਟਰ ਮਿਣ ਕੇ ਦੇਵਾਂਗੇ ਵੀਰੇ, ਇੱਕ ਡੰਗ ਖਾਲੀ ਕਰ ਲਏ, ਦੋ ਚੋਲੇ ਅਗਲਾ, ਆਪਾਂ ਨੂੰ ਕੋਈ ਚੱਕਰ।
ਠੀਕ ਆ, ਭਾਵੇਂ ਦੀ ਦੋ ਟੰਗ ਚੋ ਕੇ ਲੈ ਜੇ,
ਹਾਂ, ਦੋ ਡੰਗ ਚੋਲੇ, ਤਿੰਨ ਚੋਲੇ, ਤਸੱਲੀ ਅਗਲੇ ਨੇ ਕਰਨੀ, ਆਪਾਂ ਬਾਲਟੀ ਦੇ ਬੜੇ ਆਰਾਮ ਨਾਲ ਵੀਰੇ ਮਿਣ ਕੇ ਦੇਵਾਂਗੇ।
ਪੱਚੀ ਲੀਟਰ ਚਵਾ ਦਿਆਂਗੇ। ਠੀਕ ਆ, ਲੋ ਵੀ ਫੁੱਲ ਬਰੀਡ ਵਾਲੀ ਵਹਿੜ ਆ ਦੋਸਤੋ, ਮੇਲ ਬੱਚਾ ਹੈਗਾ। ਜੇ ਗੱਲ ਕਰੀਏ ਨਾ, ਸੱਤ ਦਿਨ ਹੋ ਗਏ ਸੂਈ ਨੂੰ। ਫੇਸ ਬਿਊਟੀ ਦੀ ਚੈੱਕ ਕਰ ਸਕਦੇ ਆ ਦੋਸਤੋ, ਹਵਾਨਾ ਬਹੁਤ ਸੋਹਣਾ ਤਿਆਰ ਆ। ਜਿਹੜੇ ਭਰਾ ਦੇ ਨਾ ਹੱਥੀ ਚਵਾਈ ਵਾਲਾ ਥਣ ਹੋਵੇ ਤੇ ਵਹਿੜ ਸਾਫ ਸੁਥਰੀ ਚੰਗੇ ਰਿਕਾਰਡ ਵਾਲੀ ਹੋਵੇ, ਪੱਚੀ ਲੀਟਰ ਦੁੱਧ ਤੁਸੀਂ ਚੋ ਕੇ ਲੈ ਜਾਓ, ਥਣ ਹੱਥੀ ਚਵਾਈ ਵਾਲਾ ਤੇ ਫਿਕਸ ਹਵਾਨਾ ਦੋਸਤੋ, ਚੈੱਕ ਕਰ ਸਕਦੇ ਆ। ਤੇ ਜੇ ਕੋਈ ਵੀਰ ਸੇਵਾ ਸੰਭਾਲ ਆ ਜਾਂਦਾ, ਹੋ ਸਕਦਾ ਵੀ ਪੱਚੀ ਲੀਟਰ ਤੋਂ ਵੀ ਬਾਹਰ ਪਾ ਲਏ, ਹਜੇ ਸੱਤ ਦਿਨ ਹੀ ਹੋਏ ਸੂਈ ਨੂੰ। ਚੈੱਕ ਕਰ ਸਕਦੇ।
ਦੁੱਧ ਘੱਟ ਤੋਂ ਘੱਟ ਵੀਰੇ ਤਿੰਨ ਚਾਰ ਕਿਲੋ ਦੁੱਧ ਹੋਰ ਵਧੂਗੀ, ਵੀ ਆਪਾਂ ਕਹਿੰਦੇ ਵੀ ਅਠਾਈ ਉਨੱਤੀ ਕਿਲੋ ਦੁੱਧ ਜਾ ਵੜੇ, ਤੀਹ ਸੇਵਾ ਵਾਲਾ ਲੈ ਜੇ ਤਾਂ ਤੀਹ ਵੀ ਦਊਗੀ ਬਾਈ।
ਠੀਕ ਠੀਕ ਆ, ਲਓ ਵੀ ਚੈੱਕ ਕਰ ਸਕਦੇ ਆ।
ਹੂੰ।
ਥਣਾਂ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ ਥਣ, ਤੇ ਹਵਾਨਾ ਫਿਕਸ, ਨਾੜਾਂ ਬਹੁਤ ਸੋਹਣੀਆਂ ਠਾਈਆਂ ਹੋਈਆਂ ਹਵਾਨੇ ਤੇ। ਸ਼ਾਮ ਦਾ ਵੇਲਾ ਦੋਸਤੋ, ਜੇ ਗੱਲ ਕਰੀਏ ਪੰਜ ਵਜੇ ਆ, ਉਸ ਢੰਗ ਨਾਲ ਸਾਰੇ ਜਾਨਵਰਾਂ ਦੀ ਚੈਕਿੰਗ ਕਰ ਲਓ ਜੀ ਵੀ ਚਵਾਈ ਹੋ ਰਹੀ ਆ ਹੁਣ ਲਗਭਗ। ਤੇ ਬਾਈ ਇਹ ਪ੍ਰਦੀਪ ਇਹਦਾ ਗੇੜਾ ਕਢਾ ਦੀ ਇੱਕ ਵਾਰੀ। ਲਓ ਵੀ ਬੱਚਾ ਤੁਹਾਨੂੰ ਪਹਿਲਾਂ ਨਿਗਾਹ ਮਾਰ ਕੇ, ਆਹ ਬੱਚਾ ਬੈਠਾ ਇਹਦਾ, ਬੱਚੇ ਨੂੰ ਜਨਮ ਦਿੱਤਾ, ਨਿਗਾਹ ਮਾਰ ਸਕਦੇ, ਤੋਰ ਕੇ ਤੁਹਾਨੂੰ ਕਿਸੇ ਨੂੰ ਵਿਖਾ ਦਿੰਦਾ। ਚੈੱਕ ਕਰ ਸਕਦੇ ਆ, ਕੱਦ ਕਾਠ ਦੀ ਕੋਈ ਛੋਟੀ ਨਹੀਂ, ਪੂਰਾ ਵੱਡਾ ਕੱਦ ਕਾਠ ਆ, ਵੇਲ ਵੂਲ ਦੀ ਚੰਗੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਤੁਸੀਂ ਭਾਵੇਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ। ਜਿਹੜੇ ਭਰਾ ਦੋਸਤੋ ਪਸੰਦ ਕਰਦੇ ਨਾ ਚੰਗੀ ਵੈੜ, ਬਹੁਤ ਸਾਫ ਸੁਥਰੀ ਆ, ਇਹ ਹੱਥੀ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ। ਤੋਰਾ ਤਾਰਾ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਤੋਰਾ। ਤੇ ਜੇ ਕੋਈ ਸੇਵਾ ਵਾਲਾ ਵੀਰ ਜਾਂਦਾ, ਹੋ ਸਕਦਾ ਵੀ ਤੁਹਾਡੀ ਸੇਵਾ ਤੇ ਨਿਰਭਰ ਆ, ਦੁੱਧ ਦੇ ਥੱਲੋਂ ਤੀਹ ਲੀਟਰ ਹੀ ਕੱਢ ਲਿਓ, ਕਿਉਂਕਿ ਬਰੀਡ ਪੱਖ ਤੋਂ ਵੈੜ ਚੰਗੀ ਆ। ਚੈੱਕ ਕਰ ਸਕਦੇ, ਸੋਹਣਾ ਹਵਾਨਾ ਫਿਟਿੰਗ ਵਾਲਾ। ਬਈ ਪ੍ਰਦੀਪ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਸਵਾ ਲੱਖ।
ਇਹਦਾ ਸਵਾ ਲੱਖ ਰੁਪਏ ਵੀਰੇ। ਹੂੰ।
ਠੀਕ ਆ, ਮਾਨ ਤਾਂ ਇਹ ਚੋਂ ਹੀ ਕਰ ਦਿਆਂਗੇ ਹਨਾ।
ਹਾਂ, ਕਰ ਦਾਂਗੇ ਵੀਰੇ।
ਠੀਕ ਹੈ,
ਮਤਲਬ ਕਿ ਜਾਂ ਤਾਂ ਕੋਈ ਵੀ ਬਾਈ ਆ ਨਾ, ਮੈਂ ਮੇਨ ਗੱਲ ਇਹ ਹੁੰਦੀ ਆਪਣੀ ਵੀ ਜਾਂ ਤਾਂ ਕੋਲੇ ਆ ਕੇ ਸੌਦਾ ਕਰ ਲੇ, ਉਹ ਤਾਂ ਵਧੀਆ, ਅਗਲਾ ਵੱਡੀ ਛੋਟੀ ਨਿੱਕੀ ਸਭ ਕੁਝ ਆਪਦਾ ਵੇਖ ਲੈਂਦਾ ਬਾਈ।
ਹੂੰ ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ। ਮੋਟੀ ਮੋਟੀ ਡਿਟੇਲ ਆਪਾਂ ਦੇ ਦਈਦੀ ਹੈ, ਬਾਕੀ ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਉਹ ਆ।
ਹਾਂ ਵੀ ਹਾਂ, ਬਾਕੀ ਮੇਨ ਗੱਲ ਇਹ ਆ, ਜੋ ਪਸ਼ੂ ਲਿਆ ਹੋਊਗਾ ਆਪਣਾ ਥਣਾਂ 'ਚ ਨਹੀਂ ਨੁਕਸ ਨਿਕਲਦਾ ਕਾਸੇ ਦੇ, ਨਾ ਭੂਰ ਛਿੱਟਾ ਤੇ ਨਾ ਗੱਭਣਾ ਦਾ, ਉਹ ਅਗਲੇ ਦਾ ਆਪਾਂ ਤੇਲ ਦੇ ਕੇ ਮੋੜਾਂਗੇ, ਕੋਈ ਹੋਵੇ ਚੱਕਰ।
ਠੀਕ ਠੀਕ ਹੈ, ਠੀਕ ਠੀਕ ਹੈ, ਜਿਹੜੀ ਚੀਜ਼ ਠੀਕ ਹੈ, ਜਿਹੜੀ ਚੀਜ਼ ਹੋਈ ਦੱਸ ਕੇ ਦੇਣੀ ਆ।
ਹਾਂ,
ਠੀਕ ਆ, ਲਓ ਵੀ ਜਿਹੜੇ ਭਰਾ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਤੁਸੀਂ ਬਾਈ ਪ੍ਰਦੀਪ ਦਾ ਕਹਿਣਾ ਵੀ ਫੁੱਲ ਤਸੱਲੀ ਕਰਕੇ ਸੌਦਾ ਕਰ ਲਿਆ ਕਰੋ, ਭਾਵੇਂ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਆਪਦਾ ਇੱਥੇ ਰਹੋ, ਦੋ ਟਾਈਮ ਤਿੰਨ ਟਾਈਮ ਚਵਾਈ ਕਰੋ ਦੋਸਤੋ। ਤੇ ਬਾਕੀ ਜਿਹੜੇ ਵੀਰ ਦੇ ਦੋਸਤੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਾਗ ਪਸੰਦ ਹੋਵੇ, ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਇਸ ਨੰਬਰ ਤੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਸਤਾਨਵੇਂ ਅੱਠ ਇੱਕ ਪੰਜ ਗਿਆਰਾਂ ਤਿੰਨ ਸੌ ਸੱਤ। ਮਿਲਦੇ ਹਾਂ ਦੋਸਤੋ ਆਉਣ ਵਾਲੀ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।